ਸਾਡਾ ਟੀਚਾ ਕਲੀਅਰ ਹੋਣਾ ਚਾਹੀਦਾ ਹੈ ਔਰ ਇਨਸਾਫ ਲੈ ਕੇ ਹਟਾਂਗੇ, ਜੋ ਮਰਜ਼ੀ ਹੋ ਜੇ। ਤੁਹਾਡੇ ਨਾਲ ਵਾਅਦਾ ਹੈ ਇਸ ਗੱਲ ਦਾ। ਬਿਲਕੁਲ ਘਬਰਾਓ ਨਾ, ਬਿਲਕੁਲ ਇਸ ਗੱਲ ਦੀ ਫਿਕਰ ਨਾ ਕਰੋ, ਤੁਹਾਡੇ ਨਾਲ ਹੈ। ਔਰ ਡਿਪਟੀ ਸਾਹਿਬ ਆਪਣੇ ਵਿੱਚ ਆਏ ਹੈ, ਕਿਰਪਾ ਕਰਕੇ ਆਪਾਂ ਇਹਨਾਂ ਦੀ ਗੱਲ ਸੁਣੀਏ। ਔਰ ਮੈਂ ਬਾਈ ਨੂੰ ਵੀ, ਤਹਿਸੀਲਦਾਰ ਮੈਮ ਵੀ ਆਏ ਹੈ, ਮੈਂ ਇਹਨਾਂ ਨੂੰ, ਮੈਂ ਮੁਲਾਜ਼ਮਾਂ ਨੂੰ ਇੱਕ ਬੇਨਤੀ ਕਰਦੀ ਹਾਂ, ਨਿਮਰਤਾ ਸਹਿਤ ਦੱਸਣਾ ਚਾਹੁੰਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦੋ ਦਿਨਾਂ ਦਾ ਅਲਟੀਮੇਟਮ ਦੇ ਰਹੇ ਹਾਂ। ਅਸੀਂ ਮਜਬੂਰ ਹੋ ਗਏ ਹਾਂ ਜੀ, ਗੱਲ ਕਰਨਾ ਨਹੀਂ ਚਾਹੁੰਦੇ, ਪਰ ਇਹਨਾਂ ਨੇ ਐਡਾ ਧੱਕਾ ਕੀਤਾ ਕਿ ਅਸੀਂ ਅਲਟੀਮੇਟਮ ਦੇਣ ਤੇ ਮਜਬੂਰ ਹੋ ਰਹੇ ਹਾਂ। ਲੋਕਤੰਤਰ ਦਾ ਘਾਣ ਘਾਣ ਹੋਇਆ ਹੈ ਔਰ ਇਹਨਾਂ ਲੋਕਾਂ ਨੇ ਕੀਤਾ ਹੈ। ਪੁਲਿਸ ਪ੍ਰਸ਼ਾਸਨ ਨੇ ਲੋਕਤੰਤਰ ਦਾ ਘਾਣ ਕੀਤਾ ਹੈ ਗਗਨ ਨਾਲ ਇੰਨਾ ਧੱਕਾ ਕਰਕੇ। ਇਹ ਸਾਡੇ ਵਿੱਚ ਆਏ ਆ, ਕਿਰਪਾ ਕਰਕੇ ਇਹਨਾਂ ਦੀ ਆਪਾਂ ਗੱਲ ਸੁਣੀਏ। ਦੋ ਦਿਨਾਂ ਦਾ ਅਲਟੀਮੇਟਮ ਹੈ, ਜੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਬਹੁਤ ਇੱਕ ਵੱਡੇ ਪੱਧਰ ਤੇ ਧਰਨਾ ਲਾਇਆ ਜਾਊਗਾ ਸਮੁੱਚੀ ਕਾਂਗਰਸ ਪਾਰਟੀ ਵੱਲੋਂ। ਆਉਣ ਵਾਲੇ ਦੋ ਦਿਨਾਂ ਦੇ ਵਿੱਚ ਵਿੱਚ ਮੈਂ ਬੇਨਤੀ ਕਰਦੀ ਹਾਂ ਕਾਰਵਾਈ ਕੀਤੀ ਜਾਵੇ ਤੇ ਗਗਨ ਨੂੰ ਬਣਦਾ ਇਨਸਾਫ ਮਿਲੇ, ਸਾਡੀ ਇਹੀ ਮੰਗ ਹੈ।